ਹਾਂਜੀ, ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਅਸੀਂ ਪਹੁੰਚੇ ਹੈਗੇ ਹਾਂ ਛਾਬੜਾ ਹਸਪੀਟਲ ਨਕੋਦਰ ਵਿਖੇ, ਜਿੱਥੇ ਕਿ ਡਾਕਟਰ ਸਾਹਿਬ ਜਸਪ੍ਰੀਤ ਛਾਬੜਾ ਜੀ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਜਿਸ ਤਰ੍ਹਾਂ ਕਿ ਇਹ ਪੂਰਾ ਮਹੀਨਾ ਜਿਹੜਾ ਦਿਨ ਤਿਉਹਾਰਾਂ ਦਾ ਗਿਣਿਆ ਜਾਂਦਾ ਹੈਗਾ, ਜਿਸ ਵਿੱਚ ਕਿ ਦੀਪਾਵਲੀ, ਬੰਦੀ ਛੋੜ ਦਿਵਸ, ਵਿਸ਼ਵਕਰਮਾ ਡੇ, ਧਨਤੇਰਸ ਤੇ ਕਈ ਦਿਨ ਤਿਉਹਾਰ ਇਕੱਠੇ ਹੋ ਜਾਂਦੇ ਹੈਗੇ ਆ। ਇਸ ਮੌਕੇ ਪੂਰੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਤੁਸੀਂ ਦੇਖਦੇ ਹੈਗੇ ਆ ਇਨ ਦਿਨ ਤਿਉਹਾਰਾਂ ਨੂੰ?
ਦੇਖੋ ਜੀ, ਸੀਜ਼ਨ ਚੇਂਜ ਹੋ ਰਿਹਾ, ਤਿਉਹਾਰਾਂ ਦਾ ਮੌਸਮ ਹੈ ਅਤੇ ਉਸ ਮਤਲਬ ਸਾਨੂੰ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰਨਾ ਅਤੇ ਇੱਕ ਦੂਜੇ ਨੂੰ ਮਿਲਣ ਦਾ ਮੌਕਾ ਮਿਲਦਾ। ਇੱਕ ਦੂਜੇ ਨੂੰ ਅਸੀਂ ਵਿਸ਼ ਕਰਦੇ ਹਾਂ, ਅੱਛੀ ਤਰ੍ਹਾਂ ਮਿਲਦੇ ਹਾਂ, ਆਪਣੇ ਕੋਈ ਗਿਲੇ ਸ਼ਿਕਵੇ ਪੁਰਾਣੇ ਭੁਲਾਉਂਦੇ ਹਾਂ। ਅਤੇ ਬਹੁਤ ਜ਼ਰੂਰੀ ਹੈ ਸੁਸਾਇਟੀ ਲਈ, ਇਹ ਤਾਂ ਪਾਰਟ ਆਫ ਸੁਸਾਇਟੀ। ਇਸ ਤੋਂ ਬਗੈਰ ਸੁਸਾਇਟੀ ਨੂੰ ਜੀਵਤ ਰੱਖਣ ਲਈ ਇਹ ਚੀਜ਼ਾਂ ਜ਼ਰੂਰੀ ਨੇ, ਹੋਣੀਆਂ ਚਾਹੀਦੀਆਂ ਅਤੇ ਬਹੁਤ ਅੱਛੀ ਪ੍ਰਥਾ ਜਿਹੜੀ ਸਦੀਆਂ ਤੋਂ ਚੱਲੀ ਆ ਰਹੀ ਹੈ ਤੇ ਅੱਗੇ ਵੀ ਚੱਲਦੀਆਂ ਰਹਿਣੀਆਂ ਚਾਹੀਦੀਆਂ। ਪਰ ਇਹ ਹੈ ਕਿ ਬਈ ਇਹ ਕਿ ਥੋੜ੍ਹੀ ਜਿਹੀ ਮਤਲਬ ਅਸੀਂ ਤਰੀਕੇ ਨਾਲ ਚੱਲੀਏ, ਪੋਲਿਊਸ਼ਨ ਵਗੈਰਾ ਨੂੰ ਥੋੜ੍ਹਾ ਧਿਆਨ ਰੱਖਦੇ ਹੋਏ, ਨੋਇਜ਼ ਪੋਲਿਊਸ਼ਨ ਜਾਂ ਦੂਸਰੀ ਪੋਲਿਊਸ਼ਨ ਨੂੰ ਥੋੜ੍ਹਾ ਕੰਟਰੋਲ 'ਚ ਰੱਖੀਏ ਤਾਂ ਜ਼ਿਆਦਾ ਅੱਛਾ ਰਹੇਗਾ।
ਜੀ, ਜਿਸ ਤਰ੍ਹਾਂ ਕਿ ਤੁਸੀਂ ਪੋਲਿਊਸ਼ਨ ਨੂੰ ਲੈ ਕੇ ਗੱਲ ਕੀਤੀ ਹੈਗੀ ਆ, ਇਸ ਮੌਕੇ ਮੈਂ ਅਕਸਰ ਗੱਲ ਕਰਦਾ ਹੁੰਦਾ ਹੈਗਾ ਕਿ ਕਈ ਵਾਰ ਕੀ ਆ, ਸਾਰੇ ਕਹਿੰਦੇ ਹੈਗੇ ਆ ਗ੍ਰੀਨ DIWALI, ਅਤੇ ਮੇਰੇ ਹਿਸਾਬ ਦੇ ਨਾਲ ਕੀ ਆ ਵੀ ਜਿੱਦਾਂ ਪੌਦੇ ਲਗਾਉਣੇ ਚਾਹੀਦੇ ਹੈਗੇ ਆ, ਪੇੜ ਕੱਟੇ ਜਾ ਰਹੇ ਹੈਗੇ ਆ, ਕਿਉਂਕਿ ਡਿਵਲਪਮੈਂਟ ਵੀ ਜ਼ਰੂਰੀ ਹੈਗਾ ਅਤੇ ਉਹਦੇ ਨਾਲ ਕੀ ਆ ਨਵੇਂ ਜਿਹੜੇ ਆ ਪੌਦੇ ਵੀ ਲੱਗਣੇ ਚਾਹੀਦੇ। ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਲੱਗਣੇ ਚਾਹੀਦੇ। ਜੇ ਇੱਕ ਕੱਟਦੇ ਹੋ, 10 ਲਗਾਓ ਜੀ।
ਜੀ।
ਜਿੱਥੇ ਵੀ ਪੋਸੀਬਲ ਹੈ, ਜਿੱਥੇ ਵੀ ਮੌਕਾ ਲੱਗਦਾ, ਜ਼ਰੂਰ ਲਗਾਓ, ਕਿਉਂਕਿ ਰੁੱਖ ਹੈ ਤਾਂ ਜੀਵਨ ਹੈ।
ਜੀ।
Simple as that. Water conservation, soil conservation ਲਈ ਰੁੱਖ ਬਹੁਤ ਜ਼ਰੂਰੀ ਨੇ।
ਜਿੱਦਾਂ ਕਿ ਪਿੱਛੇ ਆ ਕਾਫੀ ਆਪਣੇ ਨੁਕਸਾਨ ਹੋਇਆ।
ਜੇ ਹੁਣ ਫਲੱਡਸ ਆਏ ਹੈ, ਬਹੁਤ ਜ਼ਿਆਦਾ ਹੈ, ਇਹਦੇ ਕਰਕੇ ਹੋਇਆ ਕਿ ਸਾਡੀ ਡੀਫੋਰੈਸਟੇਸ਼ਨ ਕਾਫੀ ਹੋ ਚੁੱਕੀ ਹੈ।
ਹਾਂਜੀ, ਕਿਉਂਕਿ ਜੀ।
ਇਹੀ ਹੁੰਦੀ ਤਾਂ ਸ਼ਾਇਦ ਅਸੀਂ ਇੰਨੀ ਮਾਰ ਨਾ ਝੱਲਦੇ, ਸੋ ਥੋੜ੍ਹਾ ਬਚਾਅ ਹੋ ਜਾਂਦਾ।
ਜੀ। ਜੀ ਜੀ। ਸੋ ਜਿਸ ਤਰ੍ਹਾਂ ਕਿ ਆਪਾਂ ਹੋਸਪਿਟਲ ਦੀ ਗੱਲ ਕਰੀਏ, ਕਿਉਂਕਿ ਕਿਤੇ ਨਾ ਕਿਤੇ ਨਕੋਦਰ ਦੇ ਵਿੱਚ ਹਰ ਤਰ੍ਹਾਂ ਦੀ ਫੈਸਿਲਿਟੀ ਨੂੰ ਦੇਖਦੇ ਹੋਏ ਤੁਹਾਡੇ ਹੋਸਪਿਟਲ ਦੇ ਵਿੱਚ ਕਿਹੜੀਆਂ-ਕਿਹੜੀਆਂ ਫੈਸਿਲਿਟੀਆਂ ਅਤੇ ਕੀ ਕੀ ਇਕਵਿਪਮੈਂਟਸ ਉਪਲਬਧ ਨੇ, ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਅਸੀਂ ਹਰ ਤਰ੍ਹਾਂ ਦੇ ਡਿਲੀਵਰੀ ਕੇਸ ਹੈਂਡਲ ਕਰ ਰਹੇ ਹਾਂ ਜੀ। ਬੱਚੇ ਨਿਊ ਬੋਰਨ ਤੋਂ ਲੈ ਕੇ ਵੱਡੇ ਬੱਚੇ ਸਾਰਿਆਂ ਨੂੰ, ਸਿੱਕ ਤੋਂ ਸਿੱਕ ਬੱਚੇ, ਉਹਨਾਂ ਵਾਸਤੇ ਨਿੱਕੂ ਦਾ, ਨਿਊ ਬੋਰਨ ਬੱਚਿਆਂ ਦੇ NICU ਦਾ ਪ੍ਰਬੰਧ ਹੈ।
ਜੀ। ਜੀ।
ਸਰਜਰੀ ਦੇ ਸਾਰੇ ਕੇਸ ਲੈ ਰਹੇ ਹਾਂ ਅਤੇ ਬਲੱਡ ਬੈਂਕ ਦੀ ਫੈਸਿਲਿਟੀ ਆਪਣੇ ਵੱਲੋਂ ਪ੍ਰੋਵਾਈਡ ਕਰ ਰਹੇ ਹੈਗੇ ਆ।
ਜੀ। ਜੀ।
ਹੋਰ ਵੀ ਕੋਈ ਹੋਵੇ ਤਾਂ ਟਰੋਮਾ ਵਗੈਰਾ ਅਸੀਂ ਫਸਟ ਏਡ ਵਗੈਰਾ ਪ੍ਰੋਪਰ ਦੇ ਰਹੇ ਹਾਂ। ਐਂਬੂਲੈਂਸ ਸਰਵਿਸਿਜ਼ ਅਵੇਲੇਬਲ ਨੇ।
ਜੀ, ਹੋਰ ਕੀ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਜੀ, ਕਿ ਬੀ ਸੇਫ, ਵਧੀਆ ਤਰੀਕੇ ਨਾਲ DIWALI ਆਪਣੇ ਤਿਉਹਾਰ ਮਨਾਈਏ, ਪਰ ਆਪਣੀ ਸੇਫਟੀ ਪਹਿਲਾਂ ਦੇਖਦੇ ਹੋਏ।
ਜੀ। ਜੀ। ਜੀ, ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਸਾਡੀ ਸਮੁੱਚੀ ਟੀਮ ਵੱਲੋਂ ਤੁਹਾਨੂੰ ਅਤੇ ਤੁਹਾਡੇ ਸਮੂਹ ਪਰਿਵਾਰ ਨੂੰ, ਪੂਰੀ ਹੋਸਪਿਟਲ, ਪੂਰੀ ਟੀਮ ਨੂੰ ਸਾਡੇ ਵੱਲੋਂ ਬਹੁਤ ਢੇਰੋਂ ਸਾਰੀਆਂ ਸ਼ੁਭਕਾਮਨਾਵਾਂ ਜੀ।
Thank you ਜੀ। ਮੇਰੇ ਵੱਲੋਂ ਵੀ, ਸਾਡੇ ਹੋਸਪਿਟਲ ਅਤੇ ਸਟਾਫ ਵੱਲੋਂ ਵੀ ਸਾਰੇ ਤੁਹਾਡੇ ਦਰਸ਼ਕਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ।
Thank you ਜੀ। ਬਹੁਤ ਬਹੁਤ ਧੰਨਵਾਦ ਜੀ।
Thank you.
Thank you ਜੀ।